ਪਰਦੇਸੀ ਬੰਦਿਆਂ ਲੋਕਾਂ ਨੂੰ ਜ਼ਹਿਰ ਵੇਚਣੀ ਤੇ ਫਿਰ ਆਪਾਂ ਨੂੰ ਟੈਸਟ ਕਰਾਉਣ ਚ ਕੀ ਹਰਜ ਆ?
ਨਹੀਂ, ਜ਼ਹਿਰ तो नहीं है जी। जी नहीं, हर्जा तो कुछ नहीं है।
ਫੇਰ?
और तो भाई साहब, हमें बीच के जाएगा, टाइम लग जाएगा, बताओ।
ਕਿਉਂ ਟਾਈਮ ਲੱਗੂਗਾ? ਇਹਦਾ ਮਤਲਬ ਤੁਸੀਂ ਜ਼ਹਿਰ ਵੇਚ ਕੇ ਤੁਰੀ ਤੇ ਹੋਰ?
नहीं, ਜ਼ਹਿਰ नहीं भाई साहब। नहीं, विश्वास तो कर रहा है बंदे भाई, विश्वास
ਮੈਂ ਸਾਰਾ ਕੁਝ ਦੇਖ ਕੇ ਆਇਆ ਯੂਪੀ ਚ, ਤੁਹਾਡੇ ਮੁਜ਼ੱਫਰਨਗਰ ਮੰਡੀ ਹੈ ਨਾ?
हाँ, हाँ।
ਗੁੜ ਦੀ ਮੰਡੀ ਹੈ, ਉਹ ਜੀ ਮੈਂ ਜਾ ਕੇ ਆਇਆ।
हाँ, तो नहीं आया होगा जी।
नहीं सर, आप
ਟਨਾਂ ਦੀ ਟਨ ਗੁੜ ਉੱਥੋਂ ਇੱਧਰ ਨੂੰ ਪੰਜਾਬ ਚ ਆਉਂਦਾ।
यूपी बड़ी बड़ी है बहुत, कोई ये
ਤੁਸੀਂ ਯਾਰ ਤਿੰਨ, ਮੇਰੀ ਗੱਲ ਸੁਣ ਲੈ ਇੱਕ ਧਿਆਨ ਨਾਲ। ਤੁਸੀਂ ਤਿੰਨ ਬੰਦੇ ਆ, ਤੁਸੀਂ ਕਹਿੰਦੇ ਸਾਡੀ ਸ਼ੱਕਰ ਤੇ ਸਾਡਾ ਗੁੜ ਸ਼ੁੱਧ ਹੈ, ਇਹੀ ਕਹਿੰਦੇ ਨਾ?
हाँ, हाँ।
ਫਿਰ ਤੁਹਾਨੂੰ ਸੈਂਪਲ ਭਰਾਉਣ ਚ ਕੀ ਹਰਜ ਹੈ?
अजी नहीं, हर्जा तो है नहीं।
ਇੱਕ ਮਿੰਟ, ਹੈਲੋ।
अजी रहने दो भाई, सुबह का टाइम है।
ਆਇਆ ਯਾਰ, ਇੱਥੇ ਗੁੜ ਤੇ ਸ਼ੱਕਰ ਆ, ਯੂਪੀ ਵਾਲੇ ਬੰਦੇ ਵੇਚਦੇ ਫਿਰਦੇ ਆ, ਸੈਂਪਲ ਭਰਾਉਣਾ ਹੈ, ਕਹਿੰਦੇ ਸ਼ੁੱਧ ਆ। ਮੈਂ ਜਾ ਕੇ ਆਇਆ ਯੂਪੀ 'ਚ, 10 ਤਰ੍ਹਾਂ ਦਾ ਕੈਮੀਕਲ ਪਾ ਕੇ ਗੁੜ ਤੇ ਸ਼ੱਕਰ ਤਿਆਰ ਕਰਦੇ ਆ ਇਹ।
जी नहीं भाई।
ਇੱਥੇ ਲੋਕਾਂ ਨੂੰ ਜ਼ਹਿਰ ਖਵਾਈ ਜਾਂਦੇ ਆ।
नहीं भाई साहब, ਜ਼ਹਿਰ का वो बोलिया भाई लग रहा है।
ਤੁਸੀਂ ਆ ਜਾਓ, ਤੁਰੋ ਬਾਈ, ਇਹਨਾਂ ਨੇ ਸੈਂਪਲ ਭਰਾਉਣੇ ਆ, ਮੈਂ ਇਹਨਾਂ ਨੂੰ ਲੈ ਕੇ ਆਉਣਾ ਉਧਰ। ਆ ਜਾਓ।
अरे सुबह के टाइम भाई साहब, रहने दो भाई।
ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੁਣ ਹੋ ਜਾਂਦਾ, ਚਲੋ।
अरे भाई साहब।
ਨਾ ਨਾ, ਇਹ ਨਹੀਂ ਗੱਲ ਬਣਦੀ।
यार भाई।
ਇਹ ਜੇ ਅਮੀਰੀ ਜਾਂ ਨਾ ਨਾ।
ਭਾਈ ਵੀ। यार मान लो भाई।
ਨਾ, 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 ਨਾ।
यार तू मान लो भाई यार।
ਇਹ ਜੇ ਅਮੀਰੀ ਗਰੀਬੀ ਵਾਲੀ ਗੱਲ ਕਿਹੜੀ ਆ ਗਈ?
अरे मान लो।
ਨਾ ਤੂੰ ਟਰਾਲੀ ਲਾ, ਮੈਂ ਚੈੱਕ ਕਰਾਉਂਗਾ।
अरे नहीं, मान लो।
ਨਾ ਨਾ, ਮੈਂ ਨਹੀਂ।
बस यार, तू म्हारी गल मान ला।
अरे भाई जी, बेच लेना।
भाई भी।
ਕਿਉਂ ਜ਼ਹਿਰ ਵੇਚ ਲੈਣ?
नहीं, ਜ਼ਹਿਰ नहीं है भाई साहब, विश्वास करो।
ਤੂੰ ਟੈਸਟ ਕਿਉਂ ਨਹੀਂ ਕਰਾਉਂਦਾ?
अरे तो भाई टाइम लग जाएगा यार, जाना अगले।
ਮੈਂ ਤੈਨੂੰ 10,000 ਰੁਪਇਆ ਦੂੰ।
अरे नहीं बढ़ रहा है, 10 क्यों देगा भाई, वो देगा, अगले भी जाना भाई।
ਮੇਰੀ ਗੱਲ ਸੁਣ ਲੈ, ਜੇ ਤੁਹਾਡਾ ਗੁੜ ਸ਼ੁੱਧ ਨਿਕਲਿਆ ਆ, ਪ੍ਰਮਾਤਮਾ ਦੀ ਕਸਮ, ਤੁਹਾਨੂੰ 10,000 ਰੁਪਇਆ ਦੇ ਕੇ
अरे नहीं माने।
अरे नहीं।
ਤੇ ਜੇ ਤੁਹਾਡਾ ਗੁੜ ਚ ਕੈਮੀਕਲ ਤੇ ਹੋਰ ਹੋਇਆ ਸਮਾਨ, ਤੇ ਤੁਹਾਨੂੰ ਮੈਂ ਕਰਾਊਂ ਅੰਦਰ, ਚਲੋ।
अजी नहीं माना।
ਨਾ।
ना माना भाई।
ਨਾ ਨਾ, ਚੱਲ ਤੂੰ।
भाई भी।
ਨਹੀਂ ਨਹੀਂ, ਐ ਨਹੀਂ ਯਾਰ।
भाई भी यार।
ਆਲੇ ਟਰਾਲੀ ਉਧਰ।
अरे भाई मान ले।
ਤੋਰ ਯਾਰ।
बीरे मान ले।
अजी नहीं दे रहे, तुम तो बड़े आदमी हो, हम तो गरीब आदमी, अपना मेहनत
ਸੁਣ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗਦੀ, ਤੁਸੀਂ ਗੱਲ ਤੇ ਜ਼ੋਰ ਦਿੰਦੇ ਹੋ ਵੀ ਸਾਡਾ ਗੁੜ ਸ਼ੁੱਧ ਆ, ਤੇ ਫਿਰ ਆਪਾਂ ਨੂੰ ਸੈਂਪਲ ਭਰਾਉਣ ਚ ਕੀ ਹਰਜ ਆ?
एक बात तो बताओ सर, कोई कुछ भी काम कर रहा, कुछ भी वो कर रहा, तो कुछ करके तो बेचना ही पड़ेगा ये।
ਲੈ ਹੱਦ ਹੋ ਗਈ, ਜ਼ਹਿਰ ਪਾ ਕੇ ਵੇਚ ਦੇਂਗੇ, ਕੁਛ ਕਰਕੇ ਵੇਚਣਾ ਪਊ।
नहीं यार, नहीं, मीठा सोडा।
ये डब्बे में है मीठा सोडा, इसका
ਮਿੱਠਾ ਸੋਡਾ ਤਾਂ ਅਸੀਂ ਵੀ ਪਾਉਨੇ ਆ, ਮਿੱਠਾ ਸੋਡਾ ਸ਼ੱਕਰ ਚ ਪੈਂਦਾ, ਸਾਨੂੰ ਪਤਾ ਹੈ।
हाँ, वही है जी बस।
ਠੀਕ ਹੈ, ਗੱਲ ਕਰਦਾ ਮੈਂ ਕੈਮੀਕਲ ਦੀ।
ना, केमिकल नहीं भाई साहब, विश्वास तो कर रहा है।
मीठा सोडा था सब।
ਹੱਦ। ਉਹ ਮੈਂ ਕਹਿੰਦਾ, ਮੈਂ ਤੁਹਾਡੇ ਤੇ ਵਿਸ਼ਵਾਸ ਹੈ, ਚਲੋ ਆਪਾਂ ਟੈਸਟ ਕਰਾਉਣੇ ਆ।
अजी भाई जी, ਨਾ, ਦੇਖ ਲੈਣ ਦੋ, ਗਰੀਬ
ਲੈ, ਮੈਂ ਟਰੈਕਟਰ ਤੇ ਪਾ ਲਿਆ ਸਾਨੂੰ।
भाई, ओए, आ जाओ। देखो, मान लग रहा है यार गल।
ਨਾ, ਇਹ ਨਹੀਂ ਗੱਲ, ਮੈਂ ਤੁਹਾਡਾ ਗੁੜ ਟੈਸਟ ਕਰਨਾ ਅੱਜ।
अरे मान लो भाई।
ਤੁਸੀਂ ਪਾ ਪਾ ਕੇ ਜ਼ਹਿਰਾਂ।
ऐसा करना, मान लो भाई।
ਨਾ ਨਾ, ਮੈਂ ਇੱਥੇ ਬੁਲਾ ਲੂੰ।
अरे नहीं, इतना बुला।
ਜਾਂ ਗਲਤੀ ਮੰਨ ਜਿਓ।
अरे मान ले भाई, गलती मान ले यार। क्या?
ਵੀ ਸਾਡੇ ਗੁੜ ਚ ਕੈਮੀਕਲ ਆ, ਅਸੀਂ ਮੁੜ ਕੇ ਪੰਜਾਬ ਚ ਗੁੜ ਨਹੀਂ ਵੇਚਣ ਆਉਂਦੇ।
हाँ, नहीं आने का बस।
ਹੈਂ?
आने के बस। बताने के लिए बस।
ਦੱਸੋ ਕੀ ਕੁਛ ਇਹਦੇ ਚ?
बस नहीं आने के भाई, और
ਨਾ ਨਾ, ਇਹ ਕੈਮੀਕਲ ਦੱਸੋ। ਹੈਂ?
ਪਤਾ ਨਹੀਂ ਜੀ।
ਤੁਹਾਨੂੰ ਕੁਝ ਨਹੀਂ ਪਤਾ?
शक्कर का डब्बे का पता है, ये बात है।
ਕਮਾਦ ਮੈਂ।
यो गेड़ा लग जांदा, अब फिर नहीं आता।
ਨਹੀਂ ਨਹੀਂ, ਤੁਹਾਨੂੰ ਕੁਝ ਨਹੀਂ ਪਤਾ?
ਨਹੀਂ।
ਹੁਣ ਤਾਂ ਤੁਸੀਂ ਸਹੁੰ ਖਾਂਦੇ ਸੀ ਸਾਡਾ ਗੁੜ ਸ਼ੁੱਧ ਆ, ਹੁਣ ਤੁਸੀਂ ਕਹਿੰਦੇ ਸਾਨੂੰ ਕੋਈ ਪਤਾ ਨਹੀਂ।
ਕਮਾਦ ਘਲਾੜ ਵਾਲੇ को कमाद दे दिया हमने।
ਹਾਂ।
उससे गुड़ खरीद लिया।
ਅੱਛਾ।
हमारा ਘਲਾੜ।
ਸੋਨੂੰ ਨਹੀਂ ਕੋਈ ਪਤਾ ਵੀ ਕੀ ਪਾਇਆ।
नहीं, कहा हमने भाई,
ਮੈਂ ਤੁਹਾਨੂੰ ਗੱਲ ਦੱਸਦਾ ਇੱਕ।
बढ़िया दो भाई।
ਤੁਹਾਡੇ ਪਤਾ ਕੀ ਆ, ਮੈਂ ਸਾਰਾ ਯੂਪੀ ਘੁੰਮਿਆ।
ਹਾਂ,
ਤੁਹਾਡੇ ਇੱਕ ਘਲਾੜ ਇੱਥੇ ਹੈ, ਇੱਕ 10 ਕਰਮਾਂ ਤੇ, 20 ਕਰਮਾਂ ਤੇ।
ਹਾਂ, ਹਾਂ।
ਤੁਹਾਡੇ ਘੱਟੋ ਘੱਟ 5 ਕਿਲੋਮੀਟਰ ਤੇ 50 ਘਲਾੜੇ ਆ। ਤੁਹਾਡੇ ਸਾਰਿਆਂ ਦੇ ਘਲਾੜੇ ਆ।
ठीक है भाई जी, आप आगे नहीं आने के, ये गेड़ा लगता है, फिर नहीं आने के। हम तो किसान आदमी, अपने गन्ने के बदले में लेकर
हम तो दाल बेचने लगे, आपको दाल बेचने लगे हम।
ਜੇ ਤੁਹਾਨੂੰ, ਮੇਰੀ ਗੱਲ ਸੁਣੋ, ਜੇ ਤੁਹਾਨੂੰ ਕੋਈ ਪੁੱਛ ਲਿਆ, ਹੁਣ ਮੈਂ ਘੇਰ ਲਿਆ ਤੁਹਾਨੂੰ, ਤੁਸੀਂ ਫਸ ਗਏ, ਤੇ ਲੋਕ ਤਾਂ ਉਹਦਾ ਚਾਵਾਂ ਨਾਲ ਲੈ ਜਾਂਦੇ, 70 ਰੁਪਏ, 60 ਰੁਪਏ ਕਿਲੋ ਲੈ ਲਓ ਜ਼ਹਿਰ।
आटा दाल बेच। नहीं भाई साहब, दाल बेचने लगे भाई, नहीं बेचने लगे, आपका दाल बेचने
चल ठीक है,
ਨਾਂ ਦੱਸੋ ਤੁਹਾਡਾ ਕੀ ਹੈ?
मगर दाल आटा बेचने लगे पता।
ਹੈਂ?
नहीं बेचने लगे।
ਤੇ ਦਾਲ ਆਟੇ 'ਚ ਕਿਹੜਾ ਭੈਣ ਦਾ ਮਿਲਾਵਟ ਆਉਂਦੀ ਨਹੀਂ?
भाई, यार, गुड़ नहीं बेचने लगे भाई, हम।
ਸਾਡੇ ਲੋਕ ਤਾਂ ਕਲੰਨ ਕਮਲੇ ਆ।
तो जब तक नहीं बेचने
200 ਰੁਪਏ ਦੀ ਜ਼ਹਿਰ ਪੀਣੀ ਆ, ਬੋਤਲ ਭਾਵੇਂ 5 ਰੁਪਏ ਨਹੀਂ ਘਟਾਉਂਦੇ, ਜਿਹੜੀ ਸਿਹਤ ਵਾਲੀ ਚੀਜ਼ ਆ, ਉਹਨੂੰ ਭਾਵੇਂ 20 ਵਾਰੀ ਪੁੱਛਣਗੇ ਵੀ ਆਹ ਸਸਤਾ ਕਰਕੇ ਜ਼ਹਿਰ ਲੈ ਲਓ।
गुरु घर में मांगा हमने, और भी घट दिया जो मांगा उन्होंने वही।
ਆਹ ਗੁੜ ਲਿਆ ਯੂਪੀ ਤੋਂ ਇਹ। ਮੈਂ ਯੂਪੀ ਜਾ ਕੇ ਆਇਆ, ਸਾਰਾ ਮੇਰੇ ਕੋਲ ਵੀਡੀਓ ਹੈ, ਸਾਰਾ ਕੈਮੀਕਲ ਪਾ ਪਾ ਗੁੜ ਇੱਧਰ ਨੂੰ ਤੁਰੀ ਜਾਂਦੇ, ਜ਼ਹਿਰਾਂ ਲੋਕਾਂ ਨੂੰ ਮਾਰੀ ਤੁਰੇ ਜਾਂਦੇ ਆ ਯਾਰ। ਆਪਣੇ ਪਹਿਲਾਂ ਹੀ ਜ਼ਹਿਰਾਂ ਪਈਆਂ ਪਈਆਂ ਧਰਤੀ
'ਚ। साथ होने चाहिए भाई साहब।
ठीक है सर, आगे ना आने के, हम लोग बेच के फिर नहीं आने के, बस।
नहीं आने के।
पक्की बात है।
ਤੂੰ ਮੇਰੀ ਗੱਲ ਸੁਣ, ਤੂੰ ਮੇਰੀ ਗੱਲ ਸੁਣ।
बताओ।
ਤੂੰ ਹੁਣ ਤਾਂ ਜ਼ਿੰਮੇਵਾਰੀ ਲੈਂਦਾ ਸੀ, ਗਾਰੰਟੀ ਚੱਕਦਾ ਸੀ, ਮੇਰਾ ਸ਼ੁੱਧ ਆ ਗੁੜ ਨਾਲੇ ਸ਼ੱਕਰ। ਹੁਣ ਤੂੰ ਕਹਿੰਦਾ ਮੈਨੂੰ ਪਤਾ ਨਹੀਂ, ਮੇਰਾ ਕਿਸੇ ਤੋਂ ਹੋਰ ਖਰੀਦ ਕੇ ਲਿਆ।
तो सर, आपने वीडियो बना लिया, हम आगे ना आने के।
ਅੱਲਾ ਨੂੰ ਸਮਝ ਕੇ ਤੂੰ ਕਹਿੰਦਾ ਇਹ ਸਹੀ ਹੈ ਸਾਰਾ, ਠੀਕ ਹੈ? ਮੰਨ ਗਿਆ ਨਾ?
हाँ।
ਹੁਣ ਆਪਾਂ ਨੂੰ ਸੈਂਪਲ ਭਰਨ 'ਚ ਕੀ ਹਰਜ ਹੈ ਫਿਰ?
अरे बस नहीं, टाइम लग जा हमारा, जाना हमारा।
ਤੇਰਾ ਜਿੰਨਾ ਟਾਈਮ ਖਰਾਬ ਹੋਇਆ, ਇਹਨਾਂ ਨੂੰ ਮੈਂ ਕਿਹਾ, ਮੈਂ ਥੋਡਾ ਟਾਈਮ ਖਰਾਬ ਹੋ, 10,000 ਰੁਪਏ ਤੁਹਾਨੂੰ ਮੈਂ ਦਊਂਗਾ।
आपका छोड़ दो, आपका नहीं आने का भाई साहब, आपकी इधर बताओ और क्या।
हम पंजाब में नहीं आने का भाई,
ਹੁਣ ਮੈਨੂੰ ਇੱਕ ਗੱਲ ਦੱਸ, ਤੂੰ ਕਹਿੰਦਾ ਮੈਂ ਮੁਸਲਮਾਨਾਂ ਵਾਲੇ ਦੀਨ ਇਮਾਨ ਦਾ ਪੱਕਾ, ਪੱਕਾ ਨਾ?
हाँ जी।
ਹੁਣ ਤਾਂ ਤੂੰ ਮੈਨੂੰ ਇੱਕ ਮਿੰਟ 'ਚ ਕਹਿ ਰਿਹਾ ਸੀਗਾ ਪਹਿਲਾਂ ਕਿ ਮੈਨੂੰ ਪਤਾ ਨਹੀਂ ਵੀ ਇਹ 'ਚ ਹੈਗਾ ਕੁਛ ਕਿ ਨਹੀਂ ਹੈਗਾ। ਹੁਣ ਤੂੰ ਕਹਿੰਦਾ ਇਹ ਸ਼ੁੱਧ ਆ।
अरे जीवा खाए तो क्या पता, ये कह रहा जीवा का।
मेरी बात सुनो।
जीवा का डर जा, क्या करो?
ਛੱਡ ਦੇ ਕੰਮ, ਛੱਡ ਦੇ।
ठीक है।
हाँ, छोड़ दे।
ਤੁਹਾਡੇ ਕੋਈ ਜਵਾਕਾਂ ਨੂੰ, ਮੈਂ ਤੇਰੇ ਕੋਲ ਹੋਰ ਦੱਸਦਾ।
हाँ।
ਅਸੀਂ ਤੁਹਾਡੇ ਸਾਰੇ ਯੂਪੀ ਘੁੰਮ ਕੇ ਆਏ ਆ। ਤੁਹਾਡੇ ਯੂਪੀ ਵਾਲਾ ਕੋਈ ਵੀ ਬੰਦਾ ਆਪਦੇ ਘਲਾੜੇ ਤੇ ਜਾਂ ਦੂਜੇ ਘਲਾੜੇ ਤੋਂ ਲੈ ਕੇ ਸ਼ੱਕਰ ਤੇ ਗੁੜ ਦੀ ਚਾਹ ਨਹੀਂ ਪੀਂਦਾ।
बस सब बंद कर दो, ठीक है भाई, अब
ਕਿਉਂ, ਉਹਨਾਂ ਨੂੰ ਪਤਾ ਵੀ ਇਹ 'ਚ ਅਸੀਂ ਕੈਮੀਕਲ ਪਾ ਰਹੇ ਆ।
बस ठीक है,
अरे एक बात तो सुन लो।
ਆ ਮੈਂ ਤੁਹਾਨੂੰ ਦਿਖਾਉਣਾ, ਡੈਕੋਲੈਟ ਗੋਲਡ ਪਾਪੜੀ ਆਉਂਦੀ ਹੈ, ਇੱਕ ਚੂਨਾ ਆਪਾਂ ਪਾਈ ਜਾਂਦੇ, ਇੱਕ ਤਾਂ ਮਿੱਠਾ ਸੋਡਾ ਹੁੰਦਾ, ਇੱਕ ਖਾਰਾ ਵੀ ਪਾਉਂਦੇ ਆ। ਹਾਂ, ਮੈਂ ਕੱਪੜੇ ਵਾਲਾ ਰਿੰਡ ਦਾ ਤੇਲ ਨਹੀਂ ਆਪਾਂ ਵਰਤਦੇ ਜਿਹੜਾ ਲੀੜੇ ਧੋਣ ਵਾਲੇ ਸਾਬਣ ਨੂੰ, ਉਹ ਵਰਤੀ ਜਾਂਦੇ ਆ, ਰੰਗ ਵਰਤੀ ਜਾਂਦੇ ਆ, ਇੱਕ ਪਤਾ ਨਹੀਂ ਹੋਰ ਕਿਹੜਾ ਕੈਮੀਕਲ ਆ। 10 ਤਰ੍ਹਾਂ ਦਾ ਕੈਮੀਕਲ ਪਾਉਂਦੇ ਆ।
बढ़िया है नहीं, बढ़िया लोग क्यों, अगर हमारी मंडी में गुड़ गेरा है, वे ये चाहते हैं, अब ये अगर ये डायरेक्ट थोड़ी में ले जा तो वे खिलाफ हो गए।
ਤੁਹਾਡਾ ਮੈਂ ਕਰਾਉਂਗਾ ਟੈਸਟ। ਆ ਇੰਨੇ ਬੰਦੇ ਮੇਰੇ ਪਿੰਡ ਦੇ ਸੁਣਦੇ ਆ, ਜੇ ਤੁਸੀਂ ਸਹੀ ਨਿਕਲਿਆ ਹੋਣਾ ਗੁੜ।
ਖਾਰਾ ਨਿਕਲੂ ਸਾਰਾ ਜਿੰਨਾ ਵੀ ਹੈ।
ਹਾਂ, ਯਾਰ ਯਾਰ, ਮੈਂ ਇਹਨਾਂ ਨੂੰ ਇਹ ਕਿਹਾ ਬੰਸੇ, ਮੈਂ ਕਿਹਾ ਜੇ ਤੁਹਾਡਾ ਗੁੜ ਸ਼ੁੱਧ ਨਿਕਲਿਆ, ਤੁਹਾਨੂੰ 10,000 ਰੁਪਇਆ ਮੈਂ ਦੂੰ, ਟੈਸਟ ਕਰਾਓ।
नहीं, खा के देख लो। अब आगे नहीं आने।
ਨਹੀਂ, ਮੈਂ ਤੁਹਾਡਾ ਕਰਾਉਂਗਾ, ਟੈਸਟ ਕਰਾਉਂਗਾ, ਮੈਨੂੰ ਚਾਬੀ ਦੇ ਦੀਂ, ਮਾਲ ਹੈਂਡਲ ਜਾ ਸੇ ਦਾ ਓਏ।
अरे हमारी को खबर का बात है। आगे नहीं आने का, आगे आने का नहीं, बस इधर आने के नहीं, बस हम बंद नहीं करेंगे बस।
ਜੇ ਸਹੀ ਹੋਣ ਤੇ ਟੈਸਟ ਕਿਉਂ ਨਾ ਕਰਾਉਣੇ ਯਾਰ ਇਹ?
नहीं, बस बस आ रहे हैं, अब भाई पूरी गलती मान लो हमारी भाई।
ਆ ਭੱਜਦੇ ਆ ਹੁਣ। ਹੈਂ?
ਨਾਲ ਲੈ ਕੇ ਚੱਲਣਾ ਪਊ ਨਾ ਫਿਰ ਇਹ ਬੰਦੇ।
ਨਾ, ਨਾਲ ਜਾਊਂ, ਮੇਰੀ ਹੋ ਗਈ ਗੱਲ ਸੈਂਪਲ ਵਾਲਿਆਂ ਨਾਲ ਵੀ ਆਉਂਦੇ ਆ ਫੂਡ ਵਾਲੇ।
कोई बात नहीं यार, गरीब आदमी आपने वीडियो बना ली, आगे देख
अब आगे नहीं आने का भाई। बस आने का नहीं, इधर तले पिंड बनिया, कहीं पंजाब में नहीं आने का, बस बंद कर देगा भाई, बस और
ਜੇ ਫੜ ਲਏ ਤਾਂ ਬੰਦ ਕਰ ਦੇਣਗੇ। ਇੱਥੇ ਨਾ ਸਹੀ ਚੀਜ਼ ਲੈ ਕੇ ਆਉਣਾ। ਇੱਕ ਸੁਣ ਲੈ ਗੱਲ, ਇੱਥੇ ਤੈਨੂੰ ਮੈਂ ਦੱਸਦਾ ਮਾਨਸੇ, ਆਪਣੇ ਪੰਜਾਬ 'ਚ ਘੱਟੋ ਘੱਟ ਇਹ ਆ 3-4 ਮਹੀਨਿਆਂ 'ਚ 10,000 ਟਰਾਲੀ ਵੇਚ ਜਾਂਦੇ ਆ, ਆਹ ਨਿਰਾ ਕੈਮੀਕਲ ਵਾਲੇ ਦੀ।
ਸਿਆਲੋ ਸਿਆਲ ਇੱਧਰ ਹੀ ਰਹਿੰਦੇ ਆ ਯਾਰ।
ਹਾਂ।
अरे तो भाई बंदे वो बना
ਜ਼ਹਿਰ ਲਿਆ ਲਾ ਵੇਚੀ ਜਾਂਦੇ ਆ।
कोई बात नहीं भाई, हम बंद कर देंगे भाई, अब पता लग गया।
ਯਾਰ ਮੇਰੀ ਗੱਲ ਸੁਣੋ, ਇਹ ਇਨਸਾਨ ਨੇ ਖਾਣਾ ਹੈ।
हाँ, नहीं, सही है जी बात।
ਠੀਕ ਹੈ ਨਾ? ਤੇ ਇਨਸਾਨ ਨੂੰ ਆਪਾਂ ਜ਼ਹਿਰ ਦੇ ਰਹੇ ਹਾਂ ਯਾਰ। ਸਾਡੇ ਤਾਂ ਲੋਕ ਕਿਸਾਨ ਬਥੇਰੇ ਆਲੂਆਂ 'ਚ 20-20 ਗੱਟੇ ਠੋਕ ਦੇਣਗੇ ਹੁਣ ਯੂਰੀਏ ਤੇ ਡੀਏਪੀ ਦੇ।
सब नहीं ठोकते भाई साहब, वो तो आप खिलाफ बना
ਜ਼ਹਿਰਾਂ। ਪਰ ਉਹਨਾਂ ਨੂੰ ਵੀ ਕਲਪਦਾ ਓਏ, ਕਿਉਂ ਨਸਲਾਂ ਖਰਾਬ ਕਰੀ ਜਾਂਦੇ ਹੋ, ਕਿਉਂ ਸਾਡੇ ਜਵਾਕ ਹੀ ਜੰਮਣੋਂ ਹਟ ਗਏ ਆ ਖਾ ਕੇ ਜ਼ਹਿਰਾਂ। ਭਾਵੇਂ 40-40 ਸਾਲ ਦੇ ਬੰਦੇ ਮਰੀ ਜਾਂਦੇ, ਕੈਂਸਰ ਨਾਲ ਜਵਾਕ ਨਾਲ ਮਰੀ ਜਾਂਦੇ ਆ।
चल कोई नहीं।
अब नहीं आने का, बस।
अब आगे नहीं आने का, आपने वीडियो बना ली मेरी, देख
ਇਹਦਾ ਮਤਲਬ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਇਹਦਾ ਮਤਲਬ ਇਹ ਨਹੀਂ ਵੀ ਮੇਰਾ ਘਲਾੜਾ ਮੈਂ ਤੁਹਾਨੂੰ ਤਾਂ ਰੋਕਦਾ।
हाँ, हाँ, नहीं, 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 वो बात नहीं।
ਉਹ ਗੱਲ ਨਹੀਂ ਹੈਗੀ।
नहीं, मान के बोलो।
ਠੀਕ ਹੈ ਨਾ? ਮੈਂ ਕਹਿੰਦਾ ਤੁਸੀਂ ਸਹੀ ਹੋ।
ये है बात, सही बात।
ਤੁਸੀਂ ਮੇਰੇ ਚਾਹੇ ਯਾਰ ਪਿੰਡ ਰੱਖ ਕੇ ਵੇਚੋ, ਮੈਨੂੰ ਕੋਈ ਦਿੱਕਤ ਨਹੀਂ।
आपकी सही बात।
ਉੱਥੇ ਖੜ ਜਾਓ, ਮੇਰੇ ਘਲਾੜੇ ਕੋਲ ਖੜ ਕੇ ਵੇਚੋ, ਮੈਂ ਕਹੂੰਗਾ ਵੀ ਇਹ ਗੁੜ ਜਿਹੜਾ ਸਸਤਾ ਭਾਈ ਲੈ ਲਓ।
ठीक, ठीक, ठीक बात। हाँ, नहीं, आप अपने ਘਲਾੜਾ के लिए नहीं कर रहे तुम, सही बात है ये।
ਉਹ ਜਿਹੜੇ ਮਾਲਕ ਦਾ ਉਹਦਾ ਫੋਨ
ਚੀਜ਼ ਤਾਂ ਸਹੀ ਹੋਵੇ ਨਾ।
ਤੁਸੀਂ ਕਿੰਨੇ ਰੇਟ ਵੇਚਦੇ ਹੋ? 60 ਰੁਪਏ?
नहीं जी, 50 भी देते हैं।
50 ਦੇ ਦਿੰਦੇ ਹੋ?
ਹਾਂ।
ਤੇ ਮੈਂ ਵੇਚਦਾ 120 ਰੁਪਏ ਕਿਲੋ।
हाँ जी, नहीं है, बेचते होगे।
ਸਹੀ ਹੈ, ਸਹੀ ਹੈ।
ਕੇ ਲੈ ਕੇ ਜਾਂਦੇ ਅਗਲੇ।
ਤੁਹਾਡੇ ਗੁੜ ਨਾਲੋਂ ਮੇਰਾ 70 ਰੁਪਏ ਵੱਧ ਰੇਟ ਆ ਕਿਲੋ ਮਗਰ।
ਨਹੀਂ, ਇਹ ਕਿਸੇ ਦੇ ਮਾਲਕ ਦੇ ਅੰਡਰ ਹੀ ਕੰਮ ਕਰਦੇ ਹੋਣਗੇ, ਕਹਿੰਦੇ ਨਾ ਖੁਦ ਆਪਦਾ।
ਨਾ ਨਾ ਬੰਸੇ, ਇਹ ਤਾਂ ਉਹ ਇੱਕ ਬੰਦਾ ਹੀ ਲਾਈ ਬੈਠਾ ਉੱਥੇ ਯੂਪੀ ਦਾ, ਘਲਾੜ ਜਿਹਾ।
ਨਹੀਂ, ਹੁਣ ਇਹਨਾਂ ਦਾ ਆਪਦਾ
ਆਹ ਆਪਦਾ ਬਣਾ ਲਿਆਉਂਦੇ ਆ, ਇਹ ਲੱਦ ਕੇ ਲਿਆਉਂਦੇ ਆ।
ਘਲਾੜ वाले को ਕਮਾਦ ਦੇ।
ਯਾਰ ਤੂੰ ਐਂ ਦੇਖ ਲੈ ਬੰਸਿਆ।
ਕਮਾਦ ਦੇ।
ਤੂੰ ਮੈਨੂੰ ਇੱਕ ਗੱਲ ਤੈਨੂੰ ਮੈਂ ਦੱਸਦਾ, ਇਹਨੂੰ ਐਂ ਪੁੱਛ, ਗੰਨੇ ਦਾ ਕੀ ਰੇਟ ਆ ਯੂਪੀ 'ਚ ਹੁਣ?
400 रुपए।
400 ਰੁਪਇਆ।
30 रुपए बढ़े जी अब का।
ਮੈਨੂੰ ਪਤਾ।
370 था।
370 ਸੀਗਾ, ਹੁਣ 400 ਰੁਪਏ।
हाँ, 400।
400 ਰੁਪਏ ਕੁਇੰਟਲ ਤੁਸੀਂ ਗੰਨਾ ਲੈ ਕੇ ਤੇ ਤੁਸੀਂ 50 ਰੁਪਏ ਕਿਵੇਂ ਵੇਚ ਦੋਗੇ ਸ਼ੁੱਧ ਗੁੜ ਬਣਾ ਕੇ?
वहाँ से हमें 40 रुपए पड़ा दिया, बोलो तो ये मंडी का रेट, मंडी का रेट भी आप निकाल लो। वहाँ से 40 रुपए।
ਮੈਂ ਮੁਜ਼ੱਫਰਨਗਰ ਮੰਡੀ ਜਾ ਕੇ ਆਇਆ, ਮੈਨੂੰ ਪਤਾ।
दो तीन खर्चा आ जा और
ਵੇਚ ਹੀ ਨਹੀਂ ਸਕਦੇ ਯਾਰ, ਸ਼ੁੱਧ ਗੁੜ ਤੁਸੀਂ ਉਹ ਲੈ ਵੇਚ ਹੀ ਨਹੀਂ ਸਕਦੇ।
नहीं जी, हमें मोटा गुड़ वहाँ से 40 रुपए।
40 ਰੁਪਏ ਤੁਹਾਨੂੰ ਮਿਲਦਾ। ਅੱਛਾ, ਤਿੰਨ ਬੰਦੇ ਤੁਸੀਂ ਫਿਰਦੇ ਹੋ, ਤੇਲ ਦਾ ਖਰਚਾ, ਮੁਜ਼ੱਫਰਨਗਰ ਤੋਂ ਆਏ ਆ ਐਡੀ ਦੂਰ ਤੋਂ, 250-300 ਮੀਲ ਤੋਂ ਇੱਥੋਂ।
अजी तेल कट खाता है बस।
एक सिलेंडर है जी, बस मजदूरी पड़ जा,
ਮੈਨੂੰ ਇੱਕ ਗੱਲ ਦਾ ਜਵਾਬ ਦੇ ਦੇ।
मजदूरी पड़ जा बस।
ਆਪਾਂ ਨੂੰ ਟੈਸਟ ਕਰਾਉਣ ਚ ਕੀ ਹਰਜ ਆ?
अजय वो तो सही है, हमारा बस नहीं, सब बेच लें तो अपने जाने के बस, बस गलती तो मान ली।
ਗਲਤੀ ਮੰਨ ਲਓ ਵੀ ਗੁੜ ਸਹੀ ਹੈ ਜਾਂ ਗਲਤ, ਆਪ ਹੀ ਮੰਨ ਲਿਓ, ਨਹੀਂ ਮੈਂ ਲੈ ਕੇ ਜਾਊਂ।
बस ठीक है जी।
बस गलती मान ली हम।
अब आने करिए आगे भाई।
ਗੁੜ ਸਹੀ ਹੈ?
गलती है।
बस आने करिए भाई साहब।
ਨਾ ਨਾ, ਗੁੜ ਸਹੀ ਹੈ?
हाँ जी, सही है।
ਫਿਰ ਆਓ ਟੈਸਟ ਕਰਾਉਂਦੇ।
अजी गलत है, हमने बोल तो दिया।
ਇਹ ਹੈਂਡਲ ਮਾਰ।
रुक तो जा।
ਬੂਟੇ, ਹੈਂਡਲ ਮਾਰ।
हम भाई ओए।
ਹੈਂਡਲ ਮਾਰ।
कहा तो है
ਆ ਪਿਆ, ਹੈਂਡਲ ਮਾਰ, ਹੈਂਡਲ ਮਾਰ। ਹੈਂਡਲ ਮਾਰ। ਨਾ ਨਾ, ਜੇ ਤੁਸੀਂ ਸਹੀ ਹੋ।
रुको भाई।
ਆਪਣਾ ਕੀ ਰੌਲਾ, ਤੁਸੀਂ ਸਹੀ ਹੋ।
एक मिनट रुको, आप ये खराब है, खराब है, अब नहीं आने के, बस मान लो।
ਨਾ ਨਾ ਨਾ, ਤੁਸੀਂ ਕਹਿੰਦੇ ਹੋ ਸਹੀ ਹੋ।
कहा तो रहे, खराब ही है बस।
बड़े भाई, गलत खराब है ये गुड़, हम नहीं आने के पंजाब में।
बस। बता और क्या कहूँ?
ਕੀ ਕੀ ਪਾਇਆ ਦੱਸ, ਕੀ ਕੀ ਪਾਇਆ?
इसमें कुछ
भाई, जो केमिकल तन्ने बताया भाई, उसके नाम का हमें भी नहीं पता। सोडे का, सोडे का तो पता हमें, ठीक है, सोडे तो निखारो है, पर जो आपने बताया, पपड़ी पुपड़ी का उसका नहीं हमें मालूम है बिल्कुल।
वो जो पपड़ी का उसका वो क्या है, वो वो नहीं गिरा।
ਗੇਰਿਆ ਨਹੀਂ।
बस भाई, मैं तो कमाद देगा उससे पैसे तो ना
ਕਦੇ ਕਹਿੰਦਾ ਮੈਂ ਸ਼ੁੱਧ ਹੈ, ਕਦੇ ਕਹਿੰਦਾ ਮੈਨੂੰ ਪਤਾ ਨਹੀਂ।
कमाद देगा।
ਹੱਦ ਹੋ ਗਈ ਦੀ ਯਾਰ।
कमाद देगा उनसे, कमाद देगा।
हाँ। और मेरी बात सुन ले
ਨਹੀਂ, ਸਹੀ ਹੈ ਤਾਂ ਇਹਨੂੰ ਤੁਰਨ ਨਾਲ
ਮੈਂ ਉਹੀ ਤਾਂ ਗੱਲ ਆ।
अरे
ਮੇਰਾ ਤੁਹਾਡੇ ਨਾਲ ਕੋਈ ਦੁਸ਼ਮਣੀ ਥੋੜੀ ਹੈ। ਆਪਾਂ ਗੁੜ ਟੈਸਟ ਕਰਾਉਣੇ ਆ।
बाप तो यो भी गलत और हम भी गलत। अब हमें छोड़ दो, हम आगे नहीं आने के तो बस बंद ही करते काम को। हम तो गलत है, गुड़ भी गलत, बस ये हाथ जोड़ा है।
ਆਪਾਂ ਆਪਾਂ ਸਾਰਾ ਸਾਫ਼ ਕਰ ਦਿੰਦੇ ਆ।
क्या करो? नहीं कर, बस।
ਮੈਂ ਤੁਹਾਨੂੰ, ਮੇਰੀ ਗੱਲ ਸੁਣ ਲੈ।
ਹਾਂ, ਸੁਣਾਓ।
ਮੈਂ ਤੁਹਾਨੂੰ ਕਿਹਾ ਵੀ ਜਿੰਨਾ ਤੁਹਾਡਾ ਟਾਈਮ ਖਰਾਬ ਹੋਇਆ, ਨੰਬਰ ਇੱਕ ਹੋਰ ਸੁਣ ਲੈ, ਇੱਕ ਮਿੰਟ ਸੁਣ ਲੈ।
हाँ।
ਜੇ ਤੁਹਾਡਾ ਗੁੜ ਸਹੀ ਹੋਇਆ, ਸਾਰਾ ਗੁੜ ਤੁਹਾਡੀ ਟਰਾਲੀ ਮੈਂ ਹੀ ਖਰੀਦ ਲੂੰ ਯਾਰ, ਨਿਬੜ ਗਈ ਗੱਲ। ਆ ਜਾਓ, ਤੁਹਾਡਾ ਟਾਈਮ ਵੀ ਨਹੀਂ ਖਰਾਬ ਹੋਣਾ।
ਬਸ ਠੀਕ ਹੈ।
ਆ ਜਾਓ।
ਸਹੀ ਹੈ, ਸਹੀ ਹੈ।
ਫਿਰ ਤਾਂ ਚੱਕਰ ਨਹੀਂ ਕੋਈ।
अजी बस तुम, ये तो खराब ही है, बस हमें जान दो, बਸ खराब ही है। अब जान दो।
ਹਾਂ, ਦੇਖ ਯਾਰ।
खराब है बस, और क्या है?
ਆਪਣੇ ਲੋਕਾਂ ਨੂੰ ਐਡੀ ਆਦਤ ਆ, ਭੈਣ ਦੀ ਜਮਾਂ ਨਹੀਂ ਪੁੱਛਣਗੇ ਕੀ ਕੋਈ ਵੀ ਗੰਦ ਵੇਚੀ ਜਾਂਦਾ, ਜ਼ਹਿਰ ਵੇਚੀ ਜਾਂਦਾ, ਅੰਨ੍ਹੇ ਹੋ ਗਏ ਪਏ ਜ਼ਹਿਰ ਵੇਚਣ ਵਾਲੇ, ਭੈਣ ਦਾ ਘੱਟ ਪੈਸਿਆਂ 'ਚ ਕੋਈ ਮੌਤ ਤੋਂ ਵੀ ਲੈ ਲੈਣਗੇ ਸਾਡੇ ਲੋਕ।
हाँ, तो बस खराब है जी, बस ये हम भी खराब, गुड़ भी खराब, हम तो परदेसी
आप तो कह रहे हैं।
क्या करो?
ਓਏ ਪਰਦੇਸੀ, ਸਾਰੇ ਹੀ ਪਰਦੇਸੀ, ਇੱਥੇ ਰਹਿਣਾ ਕਿਹਨੇ, ਸਾਰੇ ਹੀ ਪਰਦੇਸੀ ਹੈ ਧਰਤੀ ਤੇ।
हम तो परदेसी है जी, देख लो।
ਗੱਲ ਤਾਂ ਸਾਰੀ ਸਹੀ ਗੱਲ ਤਾਂ ਕਰ ਲਓ।
हाँ, तो सही तो कर रहे हैं जी, बस।
ਤੁਸੀਂ ਇੱਥੇ ਕੈ ਸਾਲ ਦੇ ਆ ਰਹੇ ਹੋ?
हम तो
2-3 साल, 2 साल से 3 साल।
2-3 ਸਾਲ ਤੋਂ ਆ ਰਹੇ ਹੋ। ਸਾਨੂੰ ਵੀ ਤਾਂ ਹੁਣ ਪਤਾ ਲੱਗਿਆ ਵੀ ਜਿਹੜਾ ਯੂਪੀ 'ਚ ਗੁੜ ਆਉਂਦਾ, ਇਹ ਮਾੜਾ ਆਉਂਦਾ, ਹੈਨਾ?
ਚਲੋ ਜੀ।
ਅਸੀਂ ਪਹਿਲਾਂ, ਅਸੀਂ ਕਿੰਨੇ ਹੁਣ ਰੋਕ ਲਿਆ ਟਰਾਲੀਆਂ, ਅਸੀਂ ਵੀ ਆਹੀ ਟਰਾਲੀਆਂ ਤੋਂ ਲੈ ਲੈਂਦੇ ਸੀਗੇ ਗੁੜ, ਵੀ ਗੁੜ ਵਧੀਆ ਲਾਲ ਜਿਹਾ ਗੁੜ ਆ ਯਾਰ, ਲੈ ਲਓ। ਹਾਂ, ਲੈਂਦੇ ਹੀ ਰਹੇ ਆ, ਪਤਾ ਹੀ ਨਹੀਂ ਸੀ ਵੀ ਕੀ ਪਾਈ ਜਾਂਦੇ ਤੁਸੀਂ।
ਇਹਦਾ ਘੁੰਮ ਫਿਰ ਕੇ ਹੁਣ ਪਤਾ ਲੱਗਿਆ।
ਹੁਣ ਪਤਾ ਲੱਗਾ ਜਦੋਂ ਸਾਨੂੰ ਜਾ ਕੇ ਵੀ ਭਾਵੇਂ ਜ਼ਹਿਰ ਹੀ ਬਣਾ ਖਵਾਈ ਜਾਂਦੇ ਆ ਲੋਕਾਂ ਨੂੰ।
ਜੇ ਹੁਣ ਤੁਸੀਂ
ਤੁਹਾਨੂੰ ਮੈਂ ਦੱਸਦਾ, ਜਿਹੜੀ ਤੁਸੀਂ ਡੈਕੋਲਾਈਟ ਗੋਲਡ ਪਾਪੜੀ ਪਾਉਂਦੇ ਹੋ, ਇਹਦੇ ਚ ਪਤਾ ਕਿੰਨੀ ਖਤਰਨਾਕ ਹੈ? ਨਰਵ ਸਿਸਟਮ ਹੁੰਦਾ ਜਿਹੜਾ ਸਾਡਾ ਸਰੀਰ ਦਾ, ਉਹਨੂੰ ਕਮਜ਼ੋਰ ਕਰ ਦਿੰਦੀ ਹੈ। ਤੁਸੀਂ ਤਾਂ ਕੱਲਾ ਰੰਗ ਕੱਢ ਲਿਆ ਵੀ ਚਿੱਟੀ ਬਣਾ ਲਈ, ਲਾਲ ਬਣਾ ਲਿਆ ਗੁੜ, ਆਹ ਬਣਾ ਲਿਆ, ਆਹ ਬਣਾ ਲਿਆ।
ਇੱਕ ਹੋਰ ਕੈਮੀਕਲ ਪਾਉਂਦੇ ਆ, ਉਹ ਦੱਸਿਆ ਨਹੀਂ ਮੈਨੂੰ, ਮੇਰੇ ਕੋਲ ਵੀਡੀਓ ਤੁਹਾਨੂੰ ਦਿਖਾਈ ਆ ਵੀ ਕਿਹੜਾ ਕੈਮੀਕਲ ਆ ਉਹ। 10 ਤਰ੍ਹਾਂ ਦਾ ਕੈਮੀਕਲ ਵਰਤਦੇ ਹੋ ਤੁਸੀਂ ਗੁੜਾਂ
'ਚ। शक्कर में गिरता होगा सर, जो ये मोटे वाला गुड़ है, इसमें केमिकल नहीं गिरता।
ਨਹੀਂ ਗਿਰਦਾ।
मोटे गुड़ में नहीं गिरता।
ਨਹੀਂ ਹੈਗਾ। ਆਪ ਟੈਸਟ ਕਰਾਉਣ ਚ ਕੀ ਹਰਜ ਹੈ? ਹੈਂਡਲ ਪਾ ਯਾਰ।
आप कह रहे तो बंद रहा।
ਆਪਾਂ ਯਾਰ, ਆਪਾਂ ਯਾਰ, ਆਪਾਂ ਹੈਂਡਲ ਪਾ ਯਾਰ।
भाई, मान रहा भाई।
अरे यार, कोई
ਇਹ ਗਰੀਬੀ ਦਾ ਫਾਇਦਾ। ਤੁਹਾਨੂੰ ਮੈਂ ਤੁਹਾਡੇ ਕੋਲ ਮੈਂ ਮਾਰਿਆ ਕਰਿਆ ਹੈਗਾ?
कमाल का यार, कमाल कर रहे तुम यार सब।
ਤੁਹਾਨੂੰ ਮੈਂ ਮਾਰਿਆ ਕਰਿਆ ਹੈਗਾ? ਲੈ ਦੱਸ।
जब हमने गलती मान ली, हो गया है बस।
बस गलती बात तो गलत है भाई।
ਤਾਂ ਨਹੀਂ ਕਹਿੰਦੇ ਨਾ ਵੀ ਤੁਸੀਂ ਨਾ ਵੇਚੋ।
अरे भाई, गरीब आदमी बस, हमें पता है, बस ठीक है, आप तो कुछ ही कर लो, सारे
ਤੁਹਾਡੇ ਕੋਲ ਮਾਰਿਆ, ਤੁਹਾਨੂੰ ਬੰਨ੍ਹਿਆ? ਆਪਾਂ ਗੁੜ ਹੀ ਟੈਸਟ ਕਰਾਉਣਾ, ਇਹ ਤੁਹਾਡੇ ਨਾਲ ਮੈਂ
भाई, आगे नहीं आने का भाई, वो बस ठीक है भाई, आने के भाई।
ਤੁਸੀਂ ਮੇਰਾ ਕੋਲ ਟੈਸਟ ਕਰਾ ਲਓ, ਤੁਸੀਂ ਮੇਰਾ ਕਰਾ ਲਓ।
नहीं करवाते भाई साहब, हम आने का
आप तो बच्चा नहीं, सब ले जा रहे हो वापसी, बस ये बता दो। आप गरीब आदमी, आप तो घणी बेइज्जती कर दी आपने।
ਇੱਕੋ ਹੀ ਗੱਲ ਤੇ ਹੈ ਨਾ, ਗਰੀਬ ਨਾਲ ਯਾਰ ਗਲਤ ਸਹੀ ਦਾ ਕੀ ਮਤਲਬ ਆ?
नहीं, आपका तो बेच लगे नहीं, सब वापसी ले गए।
ਅਮੀਰ ਕਿਹੜਾ ਆ? ਸਾਡੇ ਪਿੰਡ ਵਾਲੇ ਆ ਸਾਰੇ ਮਜ਼ਦੂਰ ਖੜੇ ਆ, ਇਹ ਵੀ ਗਰੀਬ ਆ, ਦਿਹਾੜੀ ਕਰਦੇ ਆ। ਇਹ ਕੱਲ੍ਹ ਨੂੰ ਕਹਿਣਾ ਲੋਕਾਂ ਨੂੰ ਜ਼ਹਿਰ ਖਵਾਵਾਂਗੇ, ਇਹ ਗਰੀਬ ਆ।
ਪਰ ਸਹੀ ਕੰਮ ਤਾਂ ਕਰਨਾ।
नहीं करते यार, मजदूर आदमी कुछ भी काम कर रहा, हर तरीके के।
ਤੁਸੀਂ ਕੋਈ ਚੀਜ਼ ਲੈ ਕੇ ਆਓ, ਕਰਕੇ ਲੈ ਕੇ ਆਓ।
भाई, गलती है।
ਚਲ ਆਪਾਂ ਇੱਕ ਵਾਰੀ ਚੱਲਦੇ ਤਾਂ ਹੈਗੇ ਆ, ਇੱਕ ਵਾਰੀ।
मान ले यार, वीरे भाई।
ਉਹ ਇੱਕ ਵਾਰੀ ਮੈਂ ਨਾਲ ਚੱਲ ਵੜੋ।
हाँ, चल भाई साहब, मान ले भाई, निकल यार।
ਆ ਕਰੀ।
ओ भाई, अरे नहीं आने के तो भाई, बंद कर भाई, बंद ही कर दे भाई।
ਆਪਾਂ ਆ ਯਾਰ।
अरे रुक जा यार तू भाई, मान ले।
ਟੈਸਟ ਕਰਾਵਾਂਗੇ ਯਾਰ।
अरे भाई, यार, हमारा भी
ਆਪਾਂ ਸੈਂਪਲ ਭਰਾਂਗੇ ਇੱਕ ਵਾਰੀ।
ਨਹੀਂ, ਨਹੀਂ, ਇੱਥੇ ਖੜਨ ਨਾਲ ਕੀ ਹੱਲ ਹੋਊਗਾ?
ਇੱਥੇ ਖੜਨ ਨਾਲ ਕੋਈ ਹੱਲ
ਇੱਥੇ ਖੜਾ ਰਹਿ।
ਇੱਥੇ ਖੜਾ ਰਹਿ, ਸਾਰੀ ਦਿਹਾੜੀ ਖੜਾ ਰਹਿ।
खड़ा, अब तो सब एक हो रहे हैं भाई साहब।
मेरी बात
ਮੈਂ ਇੱਥੇ ਬੁਲਾਉਣਾ ਯਾਰ। ਮੈਂ ਇੱਥੇ ਬੁਲਾ ਲੈਣਾ।
वाले हो गए। सबसे पहले तो ना किसी
ਮੈਂ ਇੱਥੇ ਬੁਲਾ ਲੈਣਾ।
अरे रहने दो भाई, तू बुला बना ओ भाई, ओ भाई।
भाई, मेरी ਗੱਲ सुन ले। सब
ਉਹ ਮੈਂ ਕਿਹਾ ਟਰਾਲੀ ਭਰੀ ਪਈ ਆ, ਦੇਖ।
ਵਾਹ, ਦੇਖੀ
ਆ ਗੁੜ ਦੀ ਟਰਾਲੀ ਤੇ ਸ਼ੱਕਰ ਭਰੀ ਫਿਰਦੇ ਆ ਫੁੱਲ। ਆਥਣ ਨੂੰ ਵੇਚ ਕੇ ਜਾਣਗੇ। ਆਪਣੇ ਲੋਕ ਐ ਪੈਂਦਾ ਉੱਡ ਕੇ ਨਾ।
भाई, हमने बिल बंद कर दिया काम, बस हम तो
भाई, हमारी गलती माफ कर दो बड़े भाई।
ਤੁਸੀਂ ਆਓ ਜੀ ਸਦਕੇ।
ਲੈ ਕੇ ਆਓ ਨਾ ਯਾਰ।
ਲੈ ਕੇ ਆਓ ਯਾਰ।
ਇਹੀ ਚੀਜ਼ ਦਿਓ ਆ ਕੇ। ਪੈਸੇ ਲੈ ਕੇ ਤੁਸੀਂ ਕਿਹੜਾ ਫ੍ਰੀ ਵੇਚਦੇ ਹੋ?
ਸੈਂਪਲ ਭਰਾ ਦਿਓ। ਜੇ ਸਹੀ ਹੋਇਆ ਵੇਚੋ, ਸਾਨੂੰ ਕੋਈ ਦਿੱਕਤ ਨਹੀਂ।
आगे के लिए भाई हम तो वो भी नहीं आने के, इतनी बेइज्जती। आज आपने ऑब्जेक्शन उठा दिया तो सब कहण वाले हो गए, नहीं किसी को नहीं पता था। आपने उठा दिया तो पूरा पिंड का तैयार हो गया। माफ की बात ना।
ਮੈਂ ਇੱਥੇ ਕੱਲਾ ਗੁੜ ਦਾ ਮੁੱਦਾ ਨਹੀਂ ਉਠਾਉਂਦਾ, ਮੈਂ ਤਾਂ ਪੰਜਾਬ ਦੇ ਸਾਰੇ ਮੁੱਦੇ ਉਠਾਉਂਦਾ, ਮੈਂ ਤਾਂ ਐਂ ਲੋਕਾਂ ਨੂੰ ਜਗਾਉਂਦਾ।
हाँ, चलो, बढ़िया बात है जी आपकी।
ਠੀਕ ਹੈ, ਤੁਹਾਡੇ ਲਈ ਨਹੀਂ, ਮੈਂ ਸਪੈਸ਼ਲ ਤੁਹਾਡੇ ਲਈ ਕੋਈ ਮੁੱਦਾ ਉਠਾਇਆ।
ठीक है जी।
ठीक है भाई, गलती मान ली बड़े भाई, कर तो बेच रहे हैं, नहीं सकते।
ਤੁਹਾਨੂੰ ਟੈਸਟ ਕਰਾਉਣ ਚ ਕੀ, ਮੈਂ ਇੱਥੇ ਸੱਦਾਂ ਉਹਨੂੰ ਇੰਸਪੈਕਟਰ ਨੂੰ?
ਉਹਨੂੰ ਸੱਦ ਯਾਰ, ਇੱਥੇ ਸੱਦ ਲਾ ਲੱਖੇ ਯਾਰ।
यार, गरीब आदमी कोई फायदा नहीं होने का वीरे। गरीब आदमी कोई फायदा नहीं।
ਮੈਂ ਤੁਹਾਨੂੰ ਪਤਾ ਕਿ ਕੈਮੀਕਲ।
ਵੈਨ ਆ ਗਈ, ਵੈਨ ਆ ਗਈ।
ਗੁੜ ਦਾ ਟੈਸਟ ਕਰਾਉਣਾ ਜੀ, ਗੁੜ ਦਾ ਟੈਸਟ ਕਰਾਉਣਾ ਜੀ।
हाँ, तो अब तो सब एक समान हो यार, क्यों यार समान कर यार, हम परदेसी बंदे यार तू।
ਨਹੀਂ, ਵੱਡਾ ਤਾਂ ਹੈਗਾ, ਪਰ ਜ਼ਹਿਰ ਤਾਂ ਨਹੀਂ। ਜ਼ਹਿਰ ਤਾਂ ਨਹੀਂ।